News P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਲੋਹੜੀ ਦੇ ਤਿਉਹਾਰ ਨੂੰ ਸਮਰਪਿਤ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਇਕਾਈ ਫਰੀਦਕੋਟ ਨੇ ਪੈ ਰਹੀ ਅੱਤ ਦੀ ਸਰਦੀ ਦੇ ਕਾਰਨ ਲੋੜਵੰਦਾਂ ਨੂੰ ਗਰਮ ਕੰਬਲ, ਸ਼ਾਲ ਤੇ ਹੋਰ ਗਰਮ ਕੱਪੜੇ ਵੰਡੇ। ਜਾਣਕਾਰੀ ਸਾਂਝੀ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ। ਫਰੀਦਕੋਟ ਤੋਂ ਪ੍ਰਦੀਪ ਚਮਕ ਦੀ ਖਾਸ ਰਿਪੋਰਟ।
ਫਰੀਦਕੋਟ ਵਿਖੇ ਪੈਨਸ਼ਨਾਂ ਦਾ ਦਿਨ ਸੀ, ਕਿਉਂਕਿ ਫਰੀਦਕੋਟ ਦੇ ਵਿੱਚ ਹਰ ਦੂਜੇ ਸ਼ਨੀਚਰਵਾਰ ਜਿਹੜਾ ਹੈ, ਲੋੜਵੰਦ ਜਿਹੜੇ ਵਿਧਵਾ ਹੈਗੇ ਆ, ਸਾਡੇ ਕੋਈ ਦਿਵਿਆਂਗ ਪਰਸਨ ਹੈਗੇ, ਉਹਨਾਂ ਨੂੰ ਪੈਨਸ਼ਨਾਂ ਦਿੱਤੀਆਂ ਜਾਂਦੀਆਂ। ਤੇ ਸਬੱਬ ਬਣਿਆ ਕਿ ਅੱਜ ਹੀ ਲੋਹੜੀ ਦਾ ਤਿਉਹਾਰ ਸੀਗਾ ਤੇ ਉਹ ਉਦਮ ਕਰਦੇ ਆ ਜਿਹੜਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਇਕਾਈ ਫਰੀਦਕੋਟ ਵੱਲੋਂ ਇੱਕ ਛੋਟਾ ਜਿਹਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਲੋਹੜੀ ਦਾ, ਜਿਹਦੇ ਵਿੱਚ ਜਿੰਨੇ ਵੀ ਸਾਡੇ ਮਹਿਮਾਨ ਅੱਜ ਰੈਣ ਬਸੇਰੇ ਦੇ ਵਿੱਚ ਠਹਿਰੇ ਸੀ ਉਹ, ਤੇ ਜਿੰਨੇ ਵੀ ਪੈਨਸ਼ਨਰ ਸਾਡੇ ਕੋਲੇ ਹਰ ਮਹੀਨੇ ਪੈਨਸ਼ਨ ਲੈਣ ਆਉਂਦੇ ਆ, ਉਹਨਾਂ ਨਾਲ ਰਲ ਕੇ ਅੱਜ ਇੱਥੇ ਰੈਣ ਬਸੇਰੇ ਦੇ ਵਿੱਚ ਲੋਹੜੀ ਮਨਾਈ ਜਾ ਰਹੀ ਹੈ। ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਕੈਪਟਨ ਧਰਮ ਸਿੰਘ ਜੀ ਗਿੱਲ, ਉਹ ਜਿਹੜੇ ਮੁੱਖ ਸੇਵਾਦਾਰ ਲੰਗਰ ਮਾਤਾ ਖੀਵੀ ਗੁਰਦੁਆਰਾ ਸਾਹਿਬ, ਉਹ ਵੀ ਸਾਡੇ ਕੋਲ ਪਹੁੰਚੇ। ਅਸੀਂ ਇਹਨਾਂ ਦੇ ਵੀ ਧੰਨਵਾਦੀ ਆ, ਰਿਣੀ ਆ। ਦਵਿੰਦਰ ਸਿੰਘ ਜੀ, ਉਹਨਾਂ ਵੱਲੋਂ ਵੀ ਅੱਜ ਜਿਹੜੇ ਆ ਗਰਮ ਅੰਡਰ ਸ਼ਰਟ ਜਿਹੜੀਆਂ ਉਹਨਾਂ ਦੀ ਸੇਵਾ ਕੀਤੀ ਗਈ ਹੈ। ਕੈਪਟਨ ਸਾਹਿਬ ਵੱਲੋਂ ਕੰਬਲਾਂ ਦੀ ਸੇਵਾ ਕੀਤੀ ਗਈ ਹੈ। ਹੋਰ ਸਾਡਾ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਉਹਨਾਂ ਸਾਰਿਆਂ ਦੇ ਸਹਿਯੋਗ ਨਾਲ ਅੱਜ ਦਾ ਇਹ ਸਾਡਾ ਦਿਨ ਬਹੁਤ ਵਧੀਆ ਰਿਹਾ। ਬਹੁਤ ਵਧੀਆ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਸਾਰਿਆਂ ਨੇ ਬੈਠ ਕੇ ਖੁਸ਼ੀ ਮਨਾਈ ਹੈ, ਕਿਉਂਕਿ ਜਿਹੜੇ ਸਾਡੇ ਕੋਲ ਰੈਣ ਬਸੇਰੇ ਦੇ ਵਿੱਚ ਠਹਿਰੇ ਆ ਮਹਿਮਾਨ, ਉਹ ਵੀ ਵਿਚਾਰੇ ਕਿਸੇ ਬਿਮਾਰੀ ਤੋਂ ਪੀੜਤ ਆ, ਆਪਦਾ ਪਰਿਵਾਰਾਂ 'ਚ ਨਹੀਂ ਜਾ ਸਕੇ, ਮਜਬੂਰੀ ਸੀ। ਤੇ ਜਿਹੜੇ ਸਾਡੇ ਪੈਨਸ਼ਨਰ ਨੇ, ਤੇ ਸਾਨੂੰ ਬੜਾ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਵੱਖ-ਵੱਖ ਖੇਤਰਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ, ਜ਼ਿਲ੍ਹਿਆਂ ਤੋਂ ਆਏ ਹੋਏ ਜਿਹੜੇ ਉਹਨਾਂ ਮਹਿਮਾਨਾਂ ਦੇ ਨਾਲ ਰਲ ਕੇ ਅੱਜ ਅਸੀਂ ਇਹ ਜਿਹੜਾ ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ। ਤੇ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦੀ ਹਾਂ ਮਾਨਯੋਗ ਐਸ ਪੀ ਸਿੰਘ ਓਬਰਾਏ ਸਾਹਿਬ, ਜਿਨ੍ਹਾਂ ਦੇ ਉਦਮ ਸਦਕਾ ਇਹ ਪੂਰੇ ਪੰਜਾਬ ਨਹੀਂ, ਕਈ ਸਟੇਟਾਂ ਦੇ ਵਿੱਚ ਇੰਟਰਨੈਸ਼ਨਲ ਪੱਧਰ ਤੇ ਜਿਹੜੇ ਆ ਉਹਨਾਂ ਦੀ ਸੰਸਥਾ ਕੰਮ ਕਰ ਰਹੀ ਹੈ ਸਰਬੱਤ ਦਾ ਭਲਾ। ਤੋ ਉਹਨਾਂ ਦੇ ਉਦਮ ਸਦਕਾ ਹੀ ਇਹ ਸਾਰਾ ਸਬੱਬ ਬਣਿਆ ਹੈ ਕਿ ਅਸੀਂ ਰੈਣ ਬਸੇਰੇ ਦੇ ਵਿੱਚ ਇਕੱਠੇ ਹੁੰਦੇ ਆ ਤੇ ਵੱਖ-ਵੱਖ ਸਾਡੇ ਮਹਿਮਾਨ ਅੱਜ ਸਾਡੇ ਨਾਲ ਨੇ। ਐਸਪੀ ਸਿੰਘ ਓਬਰਾਏ ਵੱਲੋਂ ਸਾਰੇ ਭਲੀ ਭਾਂਤ ਜਾਣਦੇ ਆ ਕਿ ਬਹੁਤ ਸਾਰੇ ਜਿਹੜੇ ਆ ਸਮਾਜ ਭਲਾਈ ਦੇ, ਮਨੁੱਖਤਾ ਦੀ ਭਲਾਈ ਦੇ ਕਾਰਜ ਕੀਤੇ ਜਾਂਦੇ ਆ, ਚਾਹੇ ਕੋਈ ਕੁਦਰਤੀ ਆਫਤ ਆ ਜੇ, ਚਾਹੇ ਕੋਈ ਅਜਿਹੀ ਕੋਈ ਬਿਮਾਰੀ ਦੀ ਸਮੱਸਿਆ ਆ ਜੇ ਜਾਂ ਕੋਈ ਹੋਰ ਅਜਿਹੀ ਸਮੱਸਿਆ ਜਿੱਥੇ ਮਨੁੱਖਤਾ ਜਿਹੜੀ ਡਿਸਟਰਬ ਹੁੰਦੀ ਆ, ਉੱਥੇ ਉਹ ਸਭ ਤੋਂ ਵੱਧ ਕੇ ਤੇ ਖੁੱਲ੍ਹ ਕੇ ਦਿਲ ਤੋਂ ਪੂਰੇ ਪੈਸੇ ਦੀ ਇੰਨੀ ਕੁ ਮਦਦ ਕਰਦੇ ਆ ਕਿ ਉਹਨਾਂ ਦਾ ਹਰ ਬੱਚੇ ਬੱਚੇ ਨੂੰ ਪਤਾ ਹੈ। ਪਰ ਨਾਲ ਨਾਲ ਮਨੁੱਖਤਾ ਦੀ ਭਲਾਈ ਲਈ ਹਰ ਇਨਸਾਨ ਨੂੰ ਰੁਜ਼ਗਾਰ ਮਿਲ ਸਕੇ, ਉਹਦੇ ਲਈ ਛੋਟੇ ਛੋਟੇ ਲਘੂ ਉਦਯੋਗ ਦੇ ਉਹ ਕਾਬਲ ਹੋ ਜਾਣ, ਲੋਕ ਆਪਦਾ ਸਵੈ ਰੁਜ਼ਗਾਰ ਚਲਾ ਸਕਣ, ਉਹਦੇ ਲਈ ਸਿਲਾਈ ਸੈਂਟਰ, ਉਹਦੇ ਲਈ ਕੰਪਿਊਟਰ ਸੈਂਟਰ, ਉਹਦੇ ਲਈ ਬਿਊਟੀ ਪਾਰਲਰ ਜਾਂ ਹੋਰ ਕੋਈ ਸਾਬਣ, ਮੋਮਬੱਤੀਆਂ ਬਣਾਉਣ ਦੀਆਂ ਜਿਹੜੀਆਂ ਟ੍ਰੇਨਿੰਗ ਆ ਇਹੋ ਜਿਹੀਆਂ ਉਹਨਾਂ ਵੱਲੋਂ ਦਿੱਤੀਆਂ ਜਾਂਦੀਆਂ। ਤਾਂ ਲੋੜਵੰਦਾਂ ਨੂੰ ਪੈਨਸ਼ਨਾਂ ਦਿੱਤੀਆਂ ਜਾਂਦੀਆਂ। ਜੇ ਕੋਈ ਬੇਘਰਾ ਹੈ, ਉਹਦੇ ਕੋਲ ਕਮਾਈ ਦਾ ਸਾਧਨ ਨਹੀਂ ਹੈਗਾ, ਉਹਨਾਂ ਨੂੰ ਮਕਾਨ ਵੀ ਬਣਾ ਕੇ ਦਿੱਤੇ ਜਾਂਦੇ ਆ। ਸਾਡੇ ਕਿਸਾਨ ਮੋਰਚੇ ਦੇ ਵਿੱਚ ਜਿਹੜੇ ਸ਼ਹੀਦ ਹੋਏ ਆ, ਉਹਨਾਂ ਨੂੰ ਬਹੁਤ ਵੱਡੀਆਂ ਪੈਨਸ਼ਨਾਂ ਉਹਨਾਂ ਦੇ ਪਰਿਵਾਰ ਨੂੰ ਦਿੱਤੀਆਂ ਜਾ ਰਹੀਆਂ। ਸੋ ਅਸੀਂ ਵਾਹਿਗੁਰੂ ਅੱਗੇ ਕਾਮਨਾ ਕਰਦੇ ਹਾਂ ਕਿ ਉਹ ਵੀ ਉਹਨਾਂ ਦੀ ਲੰਬੀ ਉਮਰ ਹੋਵੇ, ਤੰਦਰੁਸਤ ਰਹਿਣ ਤੇ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ ਤੇ ਉਹਨਾਂ ਤੋਂ ਸੇਧ ਲੈ ਕੇ ਅਸੀਂ ਵੀ ਸਾਰੇ ਆਪਣੇ ਤੌਰ ਤੇ ਜਿੱਥੇ ਜਿੱਥੇ ਕਿਤੇ ਵੀ ਮਨੁੱਖਤਾ ਦੀ ਸੇਵਾ ਕਰਦੇ ਹਾਂ, ਕਰਦੇ ਰਹੀਏ। ਬਹੁਤ ਬਹੁਤ ਸਾਰੀਆਂ ਸੰਗਤਾਂ ਦਾ, ਸਾਡੇ ਸਾਰੇ ਸਟਾਫ ਦਾ, ਸਾਡੇ ਸਾਰੇ ਜਿਹੜੇ ਕਮੇਟੀ ਮੈਂਬਰ ਹੈਗੇ ਆ ਉਹਨਾਂ ਦਾ ਵੀ ਅਸੀਂ ਵੱਲੋਂ ਧੰਨਵਾਦ ਕਰਦਾ ਮੈਂ ਕਿ ਸਾਰਿਆਂ ਨੇ ਰਲ ਮਿਲ ਕੇ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਬਹੁਤ ਵਧੀਆ ਬਣਾਉਣ ਵਿੱਚ ਆਪਦਾ ਯੋਗਦਾਨ ਪਾਇਆ। ਤੇ ਮੈਂ ਅੰਤ ਵਿੱਚ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਕੈਪਟਨ ਸਾਹਿਬ ਨੂੰ ਕਹਾਂਗਾ ਕਿ ਇੱਕ ਜੈਕਾਰਾ ਜ਼ਰੂਰ ਲਾਓ।
ਗੁਰੂ ਗੋਬਿੰਦ ਸਿੰਘ ਦੀ ਯਾਦ ਜੀ ਸੱਚੇ ਪਾਤਸ਼ਾਹ ਮਾਘੀ ਦਾ ਦਿਨ ਕੱਲ੍ਹ ਨੂੰ।
ਹਾਂ, ਬਿਲਕੁਲ, ਮਾਘੀ ਦਾ ਵੀ ਤਿਉਹਾਰ ਹੈ ਕੱਲ੍ਹ ਨੂੰ, ਤੇ ਆਪਾਂ ਉਸ ਯਾਦ
ਹਾਂਜੀ, ਖੁਸ਼ੀ ਵਾਲਾ ਦਿਹਾੜਾ ਹੈ।
ਜ਼ੋਰ ਨਾਲ, ਜ਼ੋਰ ਨਾਲ ਬਈ ਇਹਦਾ ਜਵਾਬ ਦੇਣਾ। ਬੋਲੇ ਸੋ ਨਿਹਾਲ।
ਸਭ ਲਈ ਮੁਬਾਰਕ। ਮਾਘੀ ਦਾ ਆ ਰਿਹਾ ਸ਼ੁਭ ਦਿਹਾੜਾ ਸਭ ਲਈ ਮੁਬਾਰਕ ਹੋਵੇ। ਮਾਲਕ ਸਭ ਨੂੰ ਖੁਸ਼ੀਆਂ ਖੇੜੇ ਬਖਸ਼ੇ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ, ਉਹਨਾਂ ਦੇ ਅ, ਮੁਖੀ ਡਾਕਟਰ ਐਸ ਪੀ ਸਿੰਘ ਬਰਾਏ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਹੇਠਾਂ ਅ, ਅੱਜ ਜਿਹੜਾ ਸੰਨੀ ਰੈਣ ਬਸੇਰਾ ਵਿਖੇ ਮਾਸਟਰ ਭਭੂਤ ਸਿੰਘ ਜੀ ਜੋ ਸਾਡੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਸਮੁੱਚੀ ਟੀਮ ਵੱਲੋਂ ਸਾਡੇ ਬਹੁਤ ਹੀ ਸਾਥੀ ਕੈਪਟਨ ਧਰਮ ਸਿੰਘ ਜੀ ਗਿੱਲ, ਲੰਗਰ ਮਾਤਾ ਖੀਵੀ ਜੀ ਦੇ ਮੁੱਖ ਸੇਵਾਦਾਰ, ਉਹਨਾਂ ਦੇ ਸਹਿਯੋਗ ਦੇ ਨਾਲ ਇੱਕ ਲੋਹੜੀ ਮਨਾਈ ਜਾ ਰਹੀ ਹੈ ਔਰ ਖੁਸ਼ੀ ਸਾਂਝੀ ਕੀਤੀ ਜਾ ਰਹੀ ਹੈ।
ਤੂੰ ਆ ਜਾ ਅੱਗੇ।
ਔਰ ਅੱਜ ਦੇ ਸਮਾਗਮ ਦੇ ਵਿੱਚ ਰਿਉੜੀਆਂ ਵੰਡੀਆਂ ਔਰ ਨਾਲ ਹੀ ਮੂੰਗਫਲੀ ਵੰਡੀ ਗਈ ਹੈ, ਕੰਬਲ ਵੰਡੇ ਗਏ ਹੈ। ਕੈਪਟਨ ਧਰਮ ਸਿੰਘ ਗਿੱਲ ਜੀ ਲੈ ਕੇ ਆਏ ਆ। ਅ, ਅ, ਸਾਡੇ ਦਵਿੰਦਰ ਸਿੰਘ ਸੰਧੂ ਜੀ ਜੋ ਦਿੱਲੀ ਟਿਕਰੀ ਬਾਰਡਰ ਤੇ ਇਹਨਾਂ ਨੇ ਉੱਥੇ ਵੀ ਸੇਵਾ ਕੀਤੀ ਸੀ, ਇਹਨਾਂ ਵੱਲੋਂ ਜਿਹੜੀਆਂ ਅ, ਕੋਟੀਆਂ ਇੱਥੇ ਵੰਡੀਆਂ ਗਈਆਂ। ਸੋ ਅੱਜ ਅਸੀਂ ਸਭ ਨੂੰ ਮੁਬਾਰਕਬਾਦ ਦਿੰਦੇ ਹਾਂ ਲੋਹੜੀ ਦੇ ਸ਼ੁਭ ਦਿਹਾੜੇ ਤੇ ਔਰ ਸਾਰੇ ਇਸੇ ਤਰ੍ਹਾਂ ਖੁਸ਼ੀਆਂ ਮਨਾਉਂਦੇ ਰਹਿਣ, ਸਾਰਿਆਂ ਨੂੰ ਤੰਦਰੁਸਤੀ ਮਿਲੇ ਤੇ ਸਾਰੇ ਆਪਦਾ ਜੁਗ ਜੁਗ ਜੀਣ, ਸਾਡੀਆਂ ਇਹ ਅ, ਦੁਆਵਾਂ ਨੇ। ਧੰਨਵਾਦ।